ਹਾਂਜੀ, ਕੀ ਨਾਮ ਤੁਹਾਡਾ ਜੀ?
ਪੁਸ਼ਪਾ ਜੀ।
ਕਿਹੜੇ ਇਲਾਕੇ ਦੇ ਰਹਿਣ ਵਾਲੇ?
ਰਤਨ ਸਿੰਘ ਚੌਂਕ, ਨਵੀਂ ਆਬਾਦੀ, ਫਤਿਹ ਰੋਡ, ਫਤਿਹ ਸਿੰਘ ਫਤਿਹ ਸਿੰਘ ਰੋਡ, ਇਹਦੇ ਇੱਕ ਨੰਬਰ ਗਲੀ।
ਕੀ ਮਸਲਾ ਕੀ ਹੈ ਤੁਹਾਡਾ ਜੀ?
ਸਾਡਾ ਜੀ ਬਿੱਲ ਦਾ ਮਸਲਾ ਹੈਗਾ ਜੋ ਅਸੀਂ ਬਿਮਾਰ ਰਹੇ ਹਾਂ ਬਹੁਤ ਜ਼ਿਆਦਾ ਅਤੇ ਸਾਡੇ ਕੋਲ ਬਿੱਲ ਤਾਰਿਆ ਨਹੀਂ ਆ ਅਤੇ ਉਹਨਾਂ ਨੇ ਵਿਆਜ ਪਾ ਪਾ ਕੇ ਅਤੇ ਵੀ ਇੰਨਾ ਬਿੱਲ ਕਰ ਦਿੱਤਾ ਅਤੇ ਅਸੀਂ ਤਾਰ ਨਹੀਂ ਸਕਦੇ।
ਕੀ ਚੱਕਰ? ਅੱਛਾ ਜੀ।
ਵਿਚਾਰੇ ਬਜ਼ੁਰਗ ਹੈਗੇ ਨੇ, ਦਿਹਾੜੀ ਲਾ ਕੇ ਆਉਂਦੇ ਆ ਅਤੇ ਫਿਰ ਰੋਟੀ ਖਾਈਦੀ ਹੈ ਡੰਗੋ ਡਾਂਗੀ, ਅਤੇ ਅਸੀਂ ਇੰਨਾ ਬਿੱਲ ਕਿਸ ਤਰ੍ਹਾਂ ਤਾਰ ਸਕਦੇ ਹਾਂ?
ਉਸ ਤੋਂ ਬਾਅਦ ਤੁਹਾਨੂੰ ਕੋਈ ਬਿੱਲ ਘਟਾਉਣ ਵੱਲੋਂ ਵੀ ਕਿਸੇ ਨੇ ਕਿਹਾ ਸੀ?
ਹਾਂਜੀ, ਕਿਹਾ ਸੀ ਅਤੇ ਉਹਨਾਂ ਨੇ ਸਾਡੇ ਕੋਲੋਂ ਪੈਸੇ ਲਏ ਵੀ ਅਸੀਂ ਅਗਲੇ ਬੰਨੇ ਚਾਹ ਪਾਣੀ ਦੇਣਾ ਆ ਅਤੇ ਤੁਹਾਡਾ ਬਿੱਲ ਮਾਫ ਕਰਾ ਦਾਂਗੇ, ਅਤੇ ਹੋਇਆ ਨਹੀਂ ਜੋ।
ਕੀ ਬੰਦਾ ਉਹ ਹਰਵੀਰ ਸੀ?
ਹਾਂਜੀ ਹਾਂਜੀ, ਹਰਮੇਲ ਸਿੰਘ।
ਅੱਛਾ, ਕਿਹੜੀ ਪਾਰਟੀ ਨਾਲ ਸੰਬੰਧ ਰੱਖਦਾ ਉਹ?
ਆਮ ਪਾਰਟੀ ਦਾ ਜੀ।
ਅੱਛਾ, ਕੀ ਕਹਿੰਦਾ ਸੀ ਉਹ?
ਕਹਿੰਦਾ ਇਹ ਵੀ ਮਾਫ ਕਰਾ ਦਾਂਗੇ ਬਿੱਲ ਅਤੇ ਵੀ ਤੁਸੀਂ ਚਾਹ ਪਾਣੀ ਦੇ ਦਿਓ, ਅਤੇ ਅਸੀਂ ਫਿਰ ਉਹਨਾਂ ਨੂੰ ਚਾਹ ਪਾਣੀ ਦਿੱਤਾ ਸੀ ਅਤੇ ਸਾਡਾ ਬਿੱਲ।
ਅੱਛਾ ਜੀ। ਅੱਛਾ ਜੀ। ਕਿੰਨੇ ਪੈਸੇ ਦਿੱਤੇ?
ਹਾਂਜੀ, ਅਤੇ ਚਾਰ ਕੁ ਹਜ਼ਾਰ ਹੀ ਦਿੱਤਾ ਸੀ।
ਕਿੰਨੇ ਪੈਸੇ? ਅੱਛਾ ਜੀ। ਤੇ ਕੋਈ ਘਟਿਆ ਨਹੀਂ ਨਾ ਬਿੱਲ ਅਜੇ ਤੱਕ?
ਨਹੀਂ ਘਟਿਆ ਜੀ।
ਹੁਣ ਕੀ ਤੁਸੀਂ ਮੰਗ ਕਰਦੇ ਹੋ ਵੀ ਬਿੱਲ ਇਹਦਾ ਘਟਣਾ ਚਾਹੀਦਾ ਕਿ ਜਾਂ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਉੱਤੇ ਵੀ ਹੋਣੀ?
ਹਾਂਜੀ ਹਾਂ। ਇਹ ਤਾਂ ਹੁਣ ਜੋ ਸਰਕਾਰ ਕਰੇਗੀ ਉਹ ਹੀ ਮਨਜ਼ੂਰ ਕਰਾਂਗੇ। ਜੇ ਤਾਂ ਬਿੱਲ ਸਾਡਾ ਘੱਟ ਜਾਵੇ ਤਾਂ ਵਧੀਆ ਆ।
ਪਰ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ ਜਿਹਨੇ ਤੁਹਾਡੇ ਕੋਲ ਪੈਸੇ ਲਏ ਜਾਇਜ਼ ਤੌਰ ਤੇ।
ਆਹੋ, ਹੋਣੀ ਚਾਹੀਦੀ ਜੋ ਮਸਲਾ ਨਹੀਂ ਹੱਲ ਹੋਇਆ ਤਾਂ ਫਿਰ ਤਾਂ ਚਾਹੇ ਪੈਸੇ ਦੇਵੇ ਅਤੇ ਚਾਹੇ ਨਹੀਂ, ਇਹੋ ਜਿਹੇ ਬੰਦਿਆਂ ਦੀ ਕਾਹਦੀ ਲੋੜ ਜੋ ਜਿਹਨੇ ਕੰਮ ਨਹੀਂ ਆਏ ਸਾਡੇ ਆਏ ਤੇ।
ਨਹੀਂ, ਇਹ ਪਾਰਟੀ ਤੇ ਕਹਿੰਦੀ ਹੈ ਵੀ ਅਸੀਂ ਸੱਚੇ ਸੁੱਚੇ ਬਹੁਤ ਆ, ਅਸੀਂ ਇਹ ਕੰਮ ਕਰਦੇ ਨਹੀਂ, ਅਸੀਂ ਕਰਪਸ਼ਨ ਨਹੀਂ ਕਰਦੇ, ਤੇ ਇਹਨਾਂ ਦੇ ਖੁਦ ਬੰਦੇ ਆਪ ਕਰਪਸ਼ਨ ਕਰ ਰਹੇ।
ਹਾਂਜੀ।
ਅ, ਹਾਂਜੀ ਸਰ, ਤੁਹਾਡਾ ਨਾਮ?
ਮੇਰਾ ਨਾਮ ਹਰਮੀਤ ਸਿੰਘ।
ਅ, ਹਰਮੀਤ ਸਿੰਘ ਜੀ, ਇਹ ਪੁਸ਼ਪਾ ਨਾਂ ਦੀ ਲੇਡੀ ਨੇ ਤੁਹਾਡੇ ਤੇ ਇਲਜ਼ਾਮਾਤ ਲਾਏ ਕਿ ਤੁਸੀਂ ਉਹਨਾਂ ਕੋਲੋਂ ਚਾਰ ਹਜ਼ਾਰ ਰੁਪਇਆ ਲਿਆ ਬਿੱਲ ਮਾਫ ਕਰਾਉਣ ਦਾ। ਤੁਸੀਂ ਆਖਿਆ ਕਿ ਮੈਂ ਆਮ ਆਦਮੀ ਪਾਰਟੀ ਦਾ ਲੀਡਰ ਹਾਂ। ਕੀ ਕਹਿਣਾ ਇਸ ਬਾਰੇ?
ਮੈਂ ਲੀਡਰ ਦਾ ਨਹੀਂ ਕਿਹਾ, ਮੇਰੇ ਉਹ ਭਾਈ ਬੰਦੀ ਹੈਗੀ, ਵਾਕਫ ਹੈਗੀ ਜਿਹਨਾਂ ਦੇ ਕੰਮ ਕਰਾਇਆ ਮੈਂ। ਮੈਂ ਕਿਹਾ ਵੀ ਚਲੋ ਆਪਣੇ ਵਿੱਚ ਲਿੰਕ ਹੈਗਾ, ਮੇਰਾ ਇੱਕ ਮੁੰਡਾ ਵਾਕਫ ਵੀ ਮਨਜੀਤ ਸਿੰਘ, ਉਹਨੂੰ ਮੈਂ ਕਹਿ ਕੇ ਤੇ ਮੈਂ ਕਿਹਾ ਯਾਰ ਇਹਨਾਂ ਦਾ ਭਲਾ ਹੋ ਸਕਦਾ, ਮਾਸਟਰ ਬੰਦੇ ਆ ਤੇ ਇਹਨਾਂ ਨੇ ਚਲੋ ਘਟਾ ਦਿਓ। ਮੈਂ ਉਹਨਾਂ ਨੇ ਫਿਰ ਕੋਈ ਕਿਸੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਦੀ ਵੀ ਚਲੋ ਕੋਈ ਗੱਲ ਨਹੀਂ, ਮੈਂ ਘਟਾ ਦਿੰਦਾ। ਫਿਰ ਜੋ ਵੀ ਉਹਨਾਂ ਦਾ ਬਣਦਾ ਸੀ, ਉਹਨਾਂ ਨੇ ਸੱਠ ਕੁ ਪੈਂਹਠ ਹਜ਼ਾਰ ਰੁਪਏ ਬਿੱਲ ਸੀ, ਉਹ ਮੁੜ ਕੇ ਆਪਣੇ ਅਫਸਰਾਂ ਨੂੰ ਮਿਲ ਕੇ ਵੀ ਚਲੋ ਇਹ ਘਟਾ ਦਿਓ। ਉਹਨਾਂ ਨੇ ਘਟਾਤਾ। ਜੋ ਵੀ ਉਹਨਾਂ ਦਾ ਅਫਸਰਾਂ ਦੇ ਵਿੱਚ ਥੋੜ੍ਹੀ ਜਿਹੀ ਹੈਗਾ ਤੇ ਵੀ ਚਲੋ ਦਸ ਬਾਰਾਂ ਹਜ਼ਾਰ ਰੁਪਇਆ ਹੈਗਾ, ਇਹ ਬਾਕੀ ਸਰਕਾਰ ਦੇ ਖਾਤੇ ਪਾ ਕੇ ਜਿੰਨਾ ਵੀ ਘਟਾ ਸਕਦੇ ਘਟਾਤਾ। ਇਹਦੇ ਵਿੱਚ ਉਹਨਾਂ ਨੇ ਉਹਦਾ ਵੀ ਚਲੋ ਮੁੜ ਕੇ ਮੁੰਡੇ ਨੇ ਕਿਹਾ ਵੀ ਚਲੋ ਜੇ ਕੋਈ ਚਾਹ ਪਾਣੀ ਕਿਸੇ ਨੂੰ ਥੱਲੇ ਤੇ ਦੇਣਾ ਬਣਦਾ ਹੀ ਆ, ਤੇ ਉਹ ਆਂਦਾ ਚਲੋ ਕੋਈ ਸੌ ਪੰਜਾਹ ਦੇ ਦਾਂਗੇ। ਇਹ ਚਾਰ ਹਜ਼ਾਰ ਰੁਪਇਆ ਨਾਲ ਨਜਾਇਜ਼ ਇਲਜ਼ਾਮ ਲਾਉਣ ਦੇ ਸਾਡੇ ਤੇ, ਇੱਕ ਰੁਪਈਆ ਨਹੀਂ ਦਿੱਤਾ ਇਹਨਾਂ ਨੇ। ਅਸੀਂ ਸਹੁੰ ਖਾਣ ਨੂੰ ਤਿਆਰ ਹਾਂ, ਜਿੱਥੇ ਕਹੇ ਕਿ ਤੂੰ ਵੀ ਆਪਣੇ ਬੱਚਿਆਂ ਦਾ ਰੱਖ ਕੇ ਖਾ ਲੈ ਤੇ ਅਸੀਂ ਵੀ ਰੱਖ ਕੇ ਖਾ ਲਾਂਗੇ। ਕੋਈ ਚਾਰ ਹਜ਼ਾਰ ਰੁਪਈਆ ਕੋਈ ਨਹੀਂ ਦਿੱਤਾ ਇਹਨਾਂ।
ਮਤਲਬ ਤੁਸੀਂ ਆਪਣੇ ਤੇ ਲਾਏ ਦੋਸ਼ਾਂ ਨੂੰ ਨਕਾਰਦੇ ਜੇ?
ਮੈਂ ਨਕਾਰਦਾ ਜੀ ਸੌ ਪਰਸੈਂਟ।
ਤੇ ਸਰ, ਆਮ ਆਦਮੀ ਪਾਰਟੀ ਤੁਹਾਡਾ ਕੀ ਅਹੁਦਾ?
ਮੇਰਾ ਕੋਈ ਅਹੁਦਾ ਨਹੀਂ, ਮੈਂ ਇੱਕ ਸੋਸ਼ਲ ਵਰਕਰ ਹਾਂ, ਮੈਂ ਅ, ਕਰਦਾ ਵਰਕਰ, ਪਹਿਲਾਂ ਵੀ ਕਰਦਾ, ਹੁਣ ਵੀ ਕਰੀਦੀ।
ਮਤਲਬ ਉਹਨਾਂ ਨੇ ਵੀ ਆਖਿਆ ਸੀ, ਉਹ ਕਹਿੰਦੇ ਸੀ ਕਿ ਮਤਲਬ ਚਾਰ ਹਜ਼ਾਰ ਰੁਪਇਆ ਖੜਿਆ ਵਾ ਇਹਨਾਂ ਨੇ ਵੀ ਮਤਲਬ ਜਿਹੜਾ ਕਿ ਕਿਸੇ ਨੂੰ ਰਿਸ਼ਵਤ ਦੇਣੀ ਆ ਤੇ ਉਹਦੇ ਵਾਸਤੇ ਬਿੱਲ ਮਾਫ ਕਰਾਉਣਾ।
ਇੱਕ ਰੁਪਈਆ ਨਹੀਂ ਦਿੱਤਾ ਜੀ, ਮੈਂ ਕਿਹਾ ਸਹੁੰ ਖਾ ਲਈ ਜਿੱਥੇ ਕਹੋ ਮੈਂ ਮੈਂ ਹੀ ਭਾਜੀ।
ਤੇ ਇਹਨਾਂ ਦਾ ਬਿੱਲ ਮਾਫ ਹੋ ਗਿਆ ਸੀ?
ਬਿੱਲ ਜਿੰਨਾ ਕੁ ਉਦੋਂ ਸਰਕਾਰੀ ਦਰਬਾਰ ਜਿੰਨਾ ਕੁ ਮੰਗ ਸਰਕਾਰ ਕਹਿੰਦੀ ਵੀ ਹੋ ਸਕਦਾ, ਉਹਨਾਂ ਕੁ ਕਰਾਤਾ। ਦਸ ਕੁ ਬਾਰਾਂ ਹਜ਼ਾਰ ਰੁਪਏ ਰਹਿ ਗਿਆ ਸੀ, ਉਹ ਇਹਨਾਂ ਨੇ ਤਾਰਿਆ ਹੀ ਨਹੀਂ। ਉਸੇ ਬ- ਦੋ ਢਾਈ ਸਾਲ ਤੋਂ ਹੋ ਗਏ ਸਰਕਾਰ ਚੱਲਣ ਡਈ ਆ, ਇਹਨਾਂ ਇੱਕ ਰੁਪਈਆ ਨਹੀਂ ਤਾਰਿਆ, ਉਹ ਬਿੱਲ ਇਹਨਾਂ ਡਬਲ ਹੋ ਗਿਆ ਹੈ। ਕਿਉਂਕਿ ਇਹ ਜੁਰਮਾਨੇ ਸਾਰਿਆਂ ਦੇ ਪੈਣ ਦੇ, ਇਹਨਾਂ ਤੇ ਨਹੀਂ ਪੈਣ ਦੇ।
ਮਤਲਬ ਤੁਸੀਂ
ਜਦੋਂ ਬਿੱਲ ਇਹਨਾਂ ਤਾਰਨਾ ਹੀ ਨਹੀਂ ਤਾਂ ਜੁਰਮਾਨੇ ਪੈਣੇ ਨਹੀਂ। ਇਹਨਾਂ ਨੂੰ ਕਿਹਾ ਵੀ ਕਿ ਜਿੰਨਾ ਬਕਾਇਆ ਹੈਗਾ ਤੁਸੀਂ ਆਪਣਾ ਤਾਰ ਦਿਓ, ਪਰ ਇਹਨਾਂ ਤਾਰਿਆ ਨਹੀਂ।
ਤੁਸੀਂ ਹੁਣ ਪੁਸ਼ਪਾ ਪੁਸ਼ਪਾ ਜੀ ਵੱਲੋਂ ਲਾਏ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰਦੇ ਜੇ?
ਮੈਂ ਨਕਾਰਦਾ ਜੀ ਬਿਲਕੁਲ।
ਧੰਨਵਾਦ ਜੀ।